ਪਾਵਨਗੇ ਘਰ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਗੁਰੂ ਪਿਆਰੋ, ਸਾਰੀਆਂ ਸੰਗਤਾਂ ਨਾਲ ਬੋਲਣ ਦੀ ਕਿਰਪਾਲਤਾ ਕਰਨ ਜੀ।
ਸਤਿਗੁਰ ਆਵਣਗੇ, ਫੇਰਾ ਪਾਵਨਗੇ ਘਰ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਸਤਿਗੁਰ ਆਵਣਗੇ, ਫੇਰਾ ਪਾਵਨਗੇ। ਸਤਿਗੁਰ ਆਵਣਗੇ, ਫੇਰਾ ਪਾਵਨਗੇ ਘਰ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਸਤਿਗੁਰ ਆਵਣਗੇ, ਫੇਰਾ ਪਾਵਨਗੇ ਘਰ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਜੀ ਮੈਂ ਫੁੱਲਾਂ ਵਾਲਾ ਆਸਣ ਲਾਇਆ। ਜੀ ਮੈਂ ਫੁੱਲਾਂ ਵਾਲਾ ਆਸਣ ਲਾਇਆ। ਮੇਰੇ ਸਤਿਗੁਰਾਂ ਨੂੰ ਉੱਤੇ ਸਤਿਗੁਰਾਂ ਨੂੰ ਮੈਂ ਬਿਠਾਇਆ। ਉੱਤੇ ਸਤਿਗੁਰਾਂ ਨੂੰ ਮੈਂ ਬਿਠਾਇਆ। ਜਦੋਂ ਹੋਣਗੇ ਦਇਆ ਕਰ ਦੇਂਗੇ ਨਿਹਾਲ ਸਾਹਿਬ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਸਤਿਗੁਰ ਆਵਣਗੇ, ਫੇਰਾ ਪਾਵਣਗੇ ਘਰ ਮੇਰੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਸੁਬਹਾ ਉੱਠ ਕੇ ਮੈਂ ਬਾਣੀ ਤੇਰੀ ਗਾਵਾਂ। ਸੁਬਹਾ ਉੱਠ ਕੇ ਮੈਂ ਬਾਣੀ ਤੇਰੀ ਗਾਵਾਂ। ਮੇਰੇ ਸਤਿਗੁਰ ਮੈਂ ਬਲ ਬਲ ਜਾਵਾਂ। ਮੇਰੇ ਸਤਿਗੁਰ ਮੈਂ ਬਲ ਬਲ ਜਾਵਾਂ। ਸੁਬਹਾ ਉੱਠ ਕੇ ਮੈਂ ਬਾਣੀ ਤੇਰੀ ਗਾਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀਓ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਹੋਲੇ ਮਹੱਲੇ ਦਾ ਲੰਗਰ ਜੋ 4 ਰੋਜ਼ਾ ਚੱਲਦਾ ਹੈ, ਉਹ ਇਸ ਵਾਰੀ ਫਗਵਾੜਾ ਬਾਈਪਾਸ ਹੁਸ਼ਿਆਰਪੁਰ ਵਿਖੇ ਲਗਾਇਆ ਗਿਆ ਹੈ। ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਅਤੇ ਨੌਜਵਾਨ ਸੇਵਾਦਾਰਾਂ ਦੇ ਸਹਿਯੋਗ ਨਾਲ ਇਹ ਲੰਗਰ ਬਿਲਕੁਲ ਸੰਪੰਨ ਠੀਕ ਢੰਗ ਨਾਲ ਚੱਲ ਰਿਹਾ ਹੈ। ਗੁਰੂ ਕੀਆਂ ਰਸਦਾਂ ਪਹੁੰਚਾਉਣ ਲਈ ਇਲਾਕੇ ਦੇ ਵਿੱਚੋਂ ਸੰਗਤਾਂ ਆ ਰਹੀਆਂ ਹਨ। ਦੁੱਧ ਦੀ ਸੇਵਾ ਹੋ ਰਹੀ ਹੈ। ਲੰਗਰ ਦੀ ਸੇਵਾ ਵਾਸਤੇ ਆਟਾ, ਦਾਲਾਂ, ਖੰਡ ਸਭ ਕੁਝ ਸੰਗਤਾਂ ਆਪਣੇ ਕੋਲੋਂ ਲਿਆ ਰਹੀਆਂ ਹਨ ਅਤੇ ਮਾਇਆ ਦੀ ਸੇਵਾ ਅਣਗਿਣਤ ਹੋ ਰਹੀ ਹੈ। ਜੋ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਵਾਸਤੇ ਹੋਲਾ ਮਹੱਲਾ ਮਨਾਉਣ ਲਈ ਜਾ ਰਹੀਆਂ ਹਨ, ਉਹਨਾਂ ਦੇ ਛਕਣ ਵਾਸਤੇ ਚਾਹ ਪਕੌੜਿਆਂ ਦਾ ਲੰਗਰ ਅਤੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਜਾ ਰਿਹਾ ਹੈ। ਕੋਈ ਬਿਨਾਂ ਭਿੰਨ ਭੇਦ ਭਾਵ ਤੋਂ ਇਹ ਲੰਗਰ ਅਤੁੱਟ ਵਰਤਾਇਆ ਜਾ ਰਿਹਾ ਹੈ ਅਤੇ ਇਹ ਸਾਰਾ ਕਾਮਯਾਬੀ ਦਾ ਸਿਹਰਾ ਨੌਜਵਾਨ ਸੇਵਾਦਾਰ ਜੋ ਕਿ ਭਾਂਡੇ ਬਰਤਨਾਂ ਦੀ ਸੇਵਾ ਕਰ ਰਹੇ ਹਨ, ਬੀਬੀਆਂ ਪ੍ਰਸ਼ਾਦੇ ਤਿਆਰ ਕਰ ਰਹੀਆਂ ਹਨ, ਹਲਵਾਈ ਜਿਹੜੇ ਹਨ, ਉਹ ਜਲੇਬੀਆਂ ਦਾ ਲੰਗਰ ਤਿਆਰ ਕਰ ਰਹੇ ਹਨ। ਉਹਦੇ ਨਾਲ ਹੀ ਸਾਡੇ ਆਟਾ ਗੁੰਨਣ ਵਾਲੀ ਮਸ਼ੀਨ ਤੇ ਆਟਾ ਗੁੰਨ੍ਹਿਆ ਜਾ ਰਿਹਾ ਹੈ। ਭੱਠੀਆਂ ਤੇ ਬੀਬੀਆਂ ਆਪਣੇ ਪ੍ਰਸ਼ਾਦੇ ਤਿਆਰ ਕਰਦੀਆਂ ਹਨ, ਦਾਲਾਂ ਸਬਜ਼ੀਆਂ ਬਣਾਈਆਂ ਜਾਂਦੀਆਂ ਹਨ ਤੇ ਪੰਡਾਲ ਦੇ ਵਿੱਚ ਬੈਠੀ ਹੋਈ ਸੰਗਤਾਂ ਨੂੰ ਵਿਸ਼ੇਸ਼ ਢੰਗ ਦੇ ਨਾਲ ਲਾਈਨਾਂ ਦੇ ਵਿੱਚ ਬਿਠਾ ਕੇ ਸੇਵਾਦਾਰ ਆਪਣੀ ਸੇਵਾ ਨਿਭਾ ਕੇ ਪ੍ਰਸ਼ਾਦੇ ਛਕਾ ਰਹੇ ਹਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ। ਸਫਾਈ ਦਾ ਬਿਲਕੁਲ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ। ਹਰ ਵਾਰੀ ਪੰਗਤ ਬਿਠਾਲਣ ਤੋਂ ਪਹਿਲਾਂ ਝਾੜੂ ਦੇ ਨਾਲ ਸੇਵਾ ਸਫਾਈ ਕੀਤੀ ਜਾਂਦੀ ਹੈ ਤੇ ਆਉਣ ਵਾਲੀ ਸੰਗਤ ਨੂੰ ਬਿਲਕੁਲ ਕੋਈ ਵੀ ਕਿਸੇ ਕਿਸਮ ਦੀ ਦਿੱਕਤ ਪੇਸ਼ ਨਾ ਆਵੇ, ਉਹਨਾਂ ਨੂੰ ਜਲ ਦੀ ਸੇਵਾ, ਚਾਹ ਦੀ ਸੇਵਾ ਬਿਲਕੁਲ ਅਤੁੱਟ ਵਰਤਾਈ ਜਾ ਰਹੀ ਹੈ। ਮੈਂ ਉਮੀਦ ਕਰਦਾ ਹਾਂ ਕਿ ਪਹਿਲਾਂ ਇਹ ਲੰਗਰ ਜਿਹੜਾ ਜੋ ਨਸਰਾਲੇ ਵਿਖੇ ਚੱਲ ਰਿਹਾ ਸੀ, ਇਹ ਇਸ ਵਾਰੀ ਸਥਾਨ ਨਾ ਮਿਲਣ ਦੇ ਕਾਰਨ ਪੁਰ ਹੀਰਾਂ ਦੇ ਨਜ਼ਦੀਕ ਫਗਵਾੜਾ ਬਾਈਪਾਸ ਹੁਸ਼ਿਆਰਪੁਰ ਵਿਖੇ ਲਗਾਇਆ ਗਿਆ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਗੁਰੂ ਮਹਾਰਾਜ ਇਸ ਤਰ੍ਹਾਂ ਹੀ ਸੰਗਤ ਦੇ ਕੋਲੋਂ ਸੇਵਾਵਾਂ ਲੈਂਦੇ ਰਹਿਣਗੇ ਅਤੇ ਇਸ ਇਲਾਕੇ ਦੇ ਕੋਲੋਂ ਜੋ ਸਮੂਹ ਸਾਧ ਸੰਗਤ ਦੇ ਇਕੱਠ ਨਾਲ ਲੰਗਰ ਚੱਲਦਾ ਹੈ ਚਾਰ ਰੋਜ਼ਾ, ਇਸ ਵਿੱਚ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਹੀ ਇਹ ਸੇਵਾਵਾਂ ਜਿਹੜੀਆਂ ਹਨ ਅਕਾਲ ਪੁਰਖ ਪ੍ਰਵਾਨ ਕਰਦੇ ਰਹਿਣਗੇ ਤੇ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਪ੍ਰਥਾ ਨੂੰ ਕਾਇਮ ਰੱਖਦੇ ਹੋਏ ਨੌਜਵਾਨ ਜੋ ਹਨ ਉਹ ਇਸ ਲੰਗਰ ਪ੍ਰਥਾ ਨੂੰ ਧੁਰ ਚੜ੍ਹਾਉਂਦੇ ਰਹਿਣਗੇ ਅਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।